ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਬਸੇਮੀ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਇੱਧਰ ਆਪਣੀ ਗੱਡੀ ਖੜੀ ਆ ਤੇ ਆਪਣੇ ਮਿਸਤਰੀ ਜੀ ਬੈਠੇ ਨੇਗੇ। ਤੇ ਅੱਜ ਤੁਹਾਨੂੰ ਨਾਲ ਦੀ ਨਾਲ ਬੋਰ ਦਿਖਾ ਦਿੰਨੇ ਹੈਗੇ ਤੇ ਬੋਰ ਦੇ ਨਾਲ ਨਾਲ ਤੁਹਾਨੂੰ ਪ੍ਰੋਬਲਮ ਦੱਸ ਦਿੰਨੇ ਬੋਰ ਦੇ ਵਿੱਚ ਕੀ ਪ੍ਰੋਬਲਮ ਆ ਗਈ। ਤੇ ਬੋਰ ਜੀ ਇਹ ਰੇਤਾ ਮਾਰਦਾ ਹੈਗਾ। ਹਾਂਜੀ, ਬਸੈਮੀ ਜੀ, ਬਸੈਮੀ, ਬਸੈਮੀ। ਤੇ ਆਹ ਰੇਤਾ ਮਾਰਦਾ ਜੀ ਬੋਰ। ਤੇ ਉਹ ਰਿਹਾ ਜੀ ਆਪਣਾ ਬੋਰ। ਤੇ ਪਾ ਕੇ ਕੈਮਰਾ ਨੂੰ ਕਰਦੇ ਚੈੱਕ ਆਪਾਂ।
ਭਾਫ ਹੀ ਜੰਮੀ ਪਈ ਆ।
ਆਹੋ, ਸਾਫ ਨਹੀਂ ਤਾਂ।
ਮਾੜਾ ਸਾਫ ਕਰੀ, ਮਾੜਾ ਸੇਵ ਕੀ ਭਾਫ ਹੀ ਜੰਮੀ ਪਈ ਉੱਤੇ ਯਾਰ। ਪਤਾ ਨਹੀਂ ਗਰਮੀ ਕਰਕੇ ਹੋ ਗਿਆ।
ਹੱਥ ਉੱਤੇ ਲੱਗ।
ਮੋਟਰ ਕਿੰਨੇ ਤੇ ਚੱਲਦੀ ਤੀ ਇਹ?
12.5 ਦੀ।
ਕਿੰਨੇ ਫੁੱਟ ਤੇ?
ਇਹ ਚੱਲਦੀ ਸੀ, ਪਹਿਲਾਂ ਚੱਲਦੀ ਸੀ ਇਹ 100 ਫੁੱਟ ਤੇ, ਹੁਣ ਅਸੀਂ 120 ਤੇ ਕੀਤੀ ਸੀ ਯਾਰ। 100 ਤੇ ਵੀ ਮਾਰਦਾ ਸੀ, 100 ਤੇ ਹੀ ਪੰਪ ਖਰਾਬ ਹੋਇਆ ਤਾਂ।
ਕੋਈ ਗੱਲ ਨਹੀਂ।
ਉਦੋਂ 100 ਤੇ ਹੀ ਸੀ।
ਉਦੋਂ 100 ਤੇ ਹੀ ਸੀਗਾ।
ਪਾਣੀ 'ਚ ਚਲੇ ਗਿਆ? ਨਹੀਂ।
ਨਹੀਂ ਜੀ, ਨਹੀਂ। ਤੇ ਬਾਈ ਨੂੰ ਯਾਦ ਸੀ, ਆਪਾਂ ਉਹ ਸੀਮੈਂਟ ਵਾਲਾ ਬੋਰ ਵੀ ਕਰਾਇਆ ਤਾਂ ਸੀ ਚੈੱਕ।
ਇਹਨਾਂ ਨੇ ਕੀਤਾ ਸੀ ਨਾ? ਉਦੋਂ ਮੈਂ ਹੈ ਨਹੀਂ ਕੋਲੇ, ਉਦੋਂ ਰਾਤ ਨੂੰ ਆਏ ਸੀ ਮੈਂ।
ਆਹੋ, ਉਹ ਮੁੰਡਾ ਜੀ ਨੂੰ ਯਾਦ ਸੀ, ਆ ਬਾਈ ਨੂੰ ਵੀ ਯਾਦ ਸੀ। ਹੁਣ ਕਿੱਧਰੋਂ ਆਏ ਹੋ?
ਹੁਣ ਅਸੀਂ ਕੰਮ ਕਰਦੇ ਸੀ ਉੱਥੇ, ਕਿਹੜੇ ਪਿੰਡ ਤੀ ਉਹ?
ਹੁਸਨਪੁਰ।
ਹੁਸਨਪੁਰ।
ਹਸਨਪੁਰ।
ਹੁਸਨ।
ਹੁਸਨਪੁਰ ਜੀ।
ਇੱਥੇ ਲੁਧਿਆਣੇ ਕਿ ਬਾਹਰ ਕਿਤੇ?
ਨਹੀਂ, ਉਹ ਬਾਹਰ ਹੀ।
ਪਾਣੀ ਕਿੰਨੇ ਫੁੱਟ ਤੇ ਆ?
ਕਿੰਨਾ ਹੋ ਗਿਆ ਦੇਖੀ ਮਾੜਾ ਸੀ ਕੀ? 80 ਫੁੱਟ ਤੇ ਪਾਣੀ। ਮਾੜਾ ਤਾਂ ਜਾ ਕੇ ਛੱਡੀ, ਜਾਣ ਦੇ ਹਲੇ। ਹੌਲੀ ਚੱਲੀ।
ਪਾਣੀ ਚਲੇ ਗਿਆ?
ਹਾਂਜੀ।
ਪਾਣੀ ਲੱਗ ਗਿਆ ਜੀ। ਦੀਨੇ ਵੀ ਪਤਾ ਨਹੀਂ ਲੱਗਦਾ।
ਨਾ ਨਾ, ਦੀਨੇ ਜਿੱਧਰ ਸਾਰੀ ਚਾਰੇ ਪਾਸੇ ਆ। ਉਹ ਥੱਲੇ ਸਾਫ਼ ਹੋ ਜੂ। ਹੌਲੀ, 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 ਹੌਲੀ। ਹੌਲੀ, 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 ਹੌਲੀ ਰੋਕ। ਥੱਲੇ ਕਰ ਮਾੜਾ ਜਿਹਾ। ਇੱਕ ਤਾਂ ਅੱਧੀ ਗਈ। ਉੱਪਰ ਕਰ।
ਜੀ, ਟੁੱਟਿਆ ਹੋਇਆ।
ਉੱਪਰ ਕਰੀ ਮਾੜਾ ਜਿਹਾ।
ਜੋੜ।
ਟੁੱਟਿਆ ਪਿਆ ਜੀ ਇਹ।
ਪੈਪ ਹੀ ਟੁੱਟ ਗਿਆ।
ਅੱਛਾ ਜੀ।
ਹਾਂਜੀ।
ਪੈਪ ਟੁੱਟਿਆ ਹੋਇਆ ਜੀ, ਆਤੀ ਜੀ।
ਇੱਕ ਪਾਸਾ ਹੀ।
ਆਤੀ ਤਾਂ ਹੀ ਉਰੇ ਸਾਫ਼ ਹੋ ਗਿਆ ਕੈਮਰਾ ਜਾ ਕੇ।
ਹੂੰ।
ਪਾਣੀ ਰਲਦਾ ਹੈ। ਪੱਥਰ ਵਾਲੀ ਲੋਹੇ ਵਾਲੀ ਪਟੋਲੀ ਹੈ ਉਹ ਉਹਦੇ ਵਾਲੀ ਦੂਜਾ
ਨਾ ਨਾ, ਫਾਈਬਰ ਵਾਲਾ ਯਾਰ।
ਨਹੀਂ ਨਹੀਂ, ਆ
ਫਾਈਬਰ ਵਾਲਾ।
ਹਾਂ, ਕਿੰਨੇ ਫੁੱਟ ਤੇ ਜਾ ਕੇ ਟੁੱਟਿਆ?
ਕਿੰਨਾ ਹੋ ਗਿਆ ਰਸੇ ਅੱਗੇ?
100 ਤੇ ਸੀਗੀ ਮੋਟਰ।
ਪਹਿਲਾਂ ਸਾਫ਼ ਤੀ ਜਦੋਂ ਸ਼ੁਰੂ ਚ ਪਾਈਏ ਜਮਾ ਪਾਣੀ।
ਪਹਿਲਾਂ ਤਾਂ ਸਾਫ਼ ਸੀ, 2 ਸਾਲ ਹੋ ਗਏ ਬੋਰ ਕਰਾਏ ਨੂੰ।
ਚੱਲ ਬਾਈ, ਹੌਲੀ ਚੱਲੀ, ਚੱਲ। ਜਾਣਦਾ ਏ। ਹੌਲੀ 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 ਚੱਲੀ ਜਮਾ, ਹੌਲੀ ਹੌਲੀ ਰੋਕ, ਚੱਲ।
ਆ ਕਿੰਨਾ?
ਉੱਪਰ ਕਰੀ, ਬਸ ਥੱਲੇ ਕਰ, ਮਾੜਾ ਉੱਪਰ ਕਰ, ਬਸ।
ਇਹ ਕੀ ਹੋਇਆ ਹੈ ਇੱਧਰ?
ਇਹ ਵੀ ਟੁੱਟਿਆ ਹੀ ਆ।
ਉਹ ਮੋਟਰ ਚੱਲੀ ਹੋਈ ਹੈ ਉਰੇ, ਮੋਟਰ ਥੱਲੜਾ ਪਾਸਾ ਲੱਗਾ ਆ, ਪੈਰ ਹੈ ਮੋਟਰ ਦਾ, ਥੱਲੇ ਨਹੀਂ ਹੁੰਦੇ ਉਹ ਕੰਨ ਜਿਹਾ, ਉਹਦੇ ਨਾਲ ਇੱਕ ਪਾਸੇ ਲੱਗ ਕੇ ਵਾਈਬ੍ਰੇਸ਼ਨ ਕਰਦੀ ਰਹਿੰਦੀ ਮਾੜੀ ਮੋਟੀ, ਉਹਦੇ ਉਹ ਹੋ ਗਈ।
ਹਾਂ ਹਾਂ ਹਾਂ, ਓਕੇ।
ਜਾਣ ਦੇ ਥੱਲੇ।
ਟੁੱਟੀ ਨਹੀਂ ਇੱਥੋਂ।
ਨਹੀਂ।
ਦਾਗ ਪੈ ਗਏ ਉਹਦੇ 'ਚ।
ਹਾਂਜੀ।
ਰੇਤਾ ਨਾਲ ਦੀ ਨਾਲ ਚੱਕ ਲੈਂਦੀ ਹੈ ਇੱਕ ਮਿੰਟ ਬਾਅਦ।
ਨਾਲ ਹੀ ਮਾੜਾ ਸਾਫ ਵੀ ਆਉਂਦਾ।
ਥੋੜਾ ਜਿਹਾ ਸਾਫ ਆ ਗਈ।
ਹਾਂ, ਥੋੜ੍ਹਾ ਸਾਫ ਆ ਕੇ ਜੇ ਬਾਰੀ ਤਾਂ ਚੱਕਣ ਲੱਗ।
ਰੇਤਾ ਇੰਨਾ ਵੀ ਨਹੀਂ ਆਉਂਦਾ, ਉਹ ਮੈਲਾ ਜਿਹਾ ਹੀ ਆਉਂਦਾ ਨਾ ਪਾਣੀ।
ਆਹ ਮੈਲਾ ਜਿਹਾ ਇੱਥੇ ਆਉਂਦੀ ਖਿੱਚਦੀ ਹੈ ਜੀ। ਹੌਲੀ ਚੱਲੇ ਬਾਈ, ਹੌਲੀ ਉੱਪਰ ਕਰੀ। ਕਿੰਨਾ ਹੋ ਗਿਆ ਉਰੇ?
ਆ ਵੀ ਕੀ ਆ?
ਫਿਲਟਰ ਆ ਜੀ, ਹਨਾ?
ਹਾਂ,
ਫਿਲਟਰ।
ਕਿੰਨੇ ਫੁੱਟ ਤੇ ਫਿਲਟਰ ਆ?
120 ਤੋਂ ਸਟਾਰਟ ਹੋ ਗਿਆ ਜੀ, ਫੈਂਟਰ ਦੇ ਵਿੱਚ ਚੱਲਦੀ ਹੈ ਮੋਟਰ।
ਹੈਲੋ,
120 ਦਾ ਹੀ ਫਿਲਟਰ
ਹਾਂ, ਮੈਂ ਤੁਹਾਨੂੰ ਪਹਿਲੀ ਦੱਸ ਦਿੱਤੀ ਸੀ। ਚਲੋ ਜੀ,
तीन कराओ फिर देखते हैं।
ਹੌਲੀ ਚੱਲੀ, ਹੌਲੀ ਸੇਵ ਕੀ ਚੱਲ।
तीन 3.5 करा दो, आधा इधर ले आना, वो खेत
ਆਹ ਗਲੀਆਂ ਗਈਆਂ ਦੇਖੋ,
ਹੈ।
रहता है उसको पूरा कर देना।
ਆਹ ਗਲੀਆਂ ਨੇ ਫੈਂਟਰ ਦੀਆਂ, ਦੇਖੋ ਜੀ।
ਹੂੰ ਹੂੰ।
ਆਹ ਗਲੀ ਆ ਗਈ, ਖਿੱਚੀਆਂ ਪਾਈਆਂ ਨੇ ਵੀ ਗਲੀਆਂ,
ਹੈ
अभी वो दूसरा ट्राली आया थे ना।
ਖਿੱਚੀ ਪਈਆਂ ਨੇ ਗਲੀਆਂ।
एक आ जाएगा और
ਪਾਣੀ ਕਿੰਨਾ ਕੁ ਇਹਦਾ?
चलो तीन तो हो गए,
ਹੈ।
ਬੋਰ ਦਾ ਪਾਣੀ ਕਿੰਨਾ ਕੁ ਹੈ?
तीन तो हो गया है ना।
ਪਾਣੀ ਵਾਧੂ ਆ।
ये पा के तेरा चल अगला ले आओगे तो आधा इधर उतार देना, आधा उधर खेत में डाल देंगे। ਆ ਗਏ ਤੁਸੀਂ ਇੱਥੇ? ਠੀਕ ਹੈ, ਠੀਕ। ਇਹ ਤਾਂ ਉਤਾਰ ਜਾਓ ਫਿਰ ਸਾਰਾ ਇੱਥੇ ਹੀ।
ਹੌਲੀ ਚੱਲੀ, ਹੌਲੀ।
ਇਹ ਹੁਣ ਅਸੀਂ 120 ਤੇ ਕੀਤੀ ਸੀ ਤੇ 120 ਤੋਂ ਹੀ ਫਿਲਟਰ ਸ਼ੁਰੂ ਹੈ, ਹਨਾ?
ਉੱਥੇ ਤਾਂ ਵਧਾ ਹੋਣਾ ਨੇ ਰੇਤਾ ਘੇਰਾਂ ਦਾ
ਉਹ ਤਾਂ ਕੋਈ ਗੱਲ ਨਹੀਂ ਹੁੰਦੀ, ਇਹ ਹੁੰਦੀ ਹੈ ਫਿਲਟਰ ਤੇ
ਪੈਂਦਾ ਜੀ ਫਰਕ।
ਡੂੰਘੀ ਉੱਚੀ ਕਰਨੀ ਪਊਗੀ।
ਨਾ ਨਾ, ਕਰ ਦਾਂਗੇ ਹੱਲ ਜੀ।
ਹੌਲੀ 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 ਹੌਲੀ।
ਉਹਦੇ ਪੈਪ ਟੁੱਟਿਆ ਹੈ।
ਕਿੰਨਾ ਹੋ ਗਿਆ?
ਕੀ ਹੋਇਆ ਵੀਰੇ ਇੱਥੇ?
ਪੜੋਲੀ ਹਿੱਲੀ ਹੋਈ ਹੈ ਜੀ।
ਮਤਲਬ?
ਉਹ ਜਿਹੜੇ ਸਾਕਟ ਸੁਕਟ ਚੋਂ।
ਸਾਕਟ ਟੇਢੀ ਹੋ ਰਹੀ ਹੈ, ਸਿੱਧੀ ਹੁੰਦੀ ਹੈ, ਐ ਟੇਢੀ ਹੋ ਰਹੀ ਹੈ ਜੀ।
ਹਾਂ, ਪੈਪ ਇੱਕ ਬਾਹਰ ਆਇਆ ਹੋਇਆ ਨਾ।
ਬਾਹਰ ਹੋਇਆ ਜੀ। ਕਿੰਨਾ ਹੋ ਗਿਆ ਉਰੇ?
ਇਹ ਪਾਉਣ ਵੇਲੇ, ਬੋਰ ਕਰਨ ਵੇਲੇ ਆਇਆ ਹੋਊ।
ਬਈ ਉੱਚੀ।
ਥੋੜ ਹੌਲੀ ਹੌਲੀ ਜਾਣ ਦੇ ਥੱਲੇ। ਚੱਲ ਥੱਲੇ।
ਜਾਣ ਦੇ।
ਆਹ ਜੀ, ਇਹ ਕਿੰਨੇ ਫੁੱਟ ਤੇ ਆ ਜੀ? ਫੋਟੋ ਖਿੱਚੋ ਜੀ ਹੁਣ ਇਹਦੀ, ਦਿਖਾ।
ਇਹ ਤਾਂ ਉਰੋਂ ਦੀ ਰਲਦਾ ਜੀ ਗਾੜੇ ਸਾਰਾ।
ਉਹਨਾਂ ਦਾ ਕੀ ਹੁਣ ਕਰਨਾ ਉਹਨਾਂ ਦਾ।
ਨਹੀਂ, ਇਹ ਤਾਂ ਬੋਰ ਵੇਲੇ ਹੋਇਆ ਹੋਊ ਤਕਰੀਬਨ।
ਨਹੀਂ ਨਹੀਂ।
ਕਿ ਨਹੀਂ ਵੀਰੇ?
ਹੋਇਆ ਤਾਂ ਬੋਰ ਵੇਲੇ ਜੀ।
ਬੋਰ ਵੇਲੇ ਹੋਇਆ।
ਆ ਇੱਧਰ।
ਉਦਾਂ ਤਾਂ ਇੰਨੀ ਥੱਲੇ ਤੇ ਟੁੱਟਣਾ ਹੀ ਨਹੀਂ।
ਇਹਨਾਂ ਤੋਂ ਮੰਗਾ ਲਈ ਨਾ।
ਮੇਨ ਤਾਂ ਇਹੀ ਹੈ।
ਵੀਰੇ, ਆ ਕਿੰਨੇ ਮੇਨ ਆਹੀ ਆ ਨਾ, ਉਹਦੇ ਕਿੰਨਾ ਪੈ
ਮੇਨ ਇਹ ਵੀ ਆ, ਉੱਪਰਲੀ ਵੀ ਆ, ਦੋ ਚੀਜ਼ਾਂ ਨੇ। ਥੱਲੋਂ ਰੇਤਾ ਮਾਰਦੀ, ਉਹ ਰੇਤਾ ਚੱਕਦੀ ਤੀ, ਉਹ 100 ਫੁੱਟ ਤੇ ਚੱਲਦੀ ਤੀ, ਉਹਨੇ ਚੱਕ ਬੋਸਾਂ ਨਾਲ ਚੱਕਣ ਧੜਕਾ ਮਾਰ ਗਈ, ਧੜਕਾ ਮਾਰ ਮਾਰ ਕੇ ਉੱਥੋਂ ਤੋੜਤਾ।
ਬੁਸ਼ ਤਾਂ ਚੱਕੇ ਹੀ ਚੱਕੇ। ਉਹਨੇ ਉੱਥੋਂ ਵੀ ਤੋੜਤਾ। ਹਾਂ, ਐਂ ਚੱਕਰ ਪਿਆ। ਇਹ ਕਿੰਨੇ ਫੁੱਟ ਤੇ ਵੀਰੇ?
ਕਿੰਨਾ ਹੋ ਗਿਆ ਜੀ, ਦੇਖਿਓ।
185 ਫੁੱਟ ਤੇ। ਠੀਕ ਆ ਜੀ। ਇਹ ਪਾਉਣ ਵੇਲੇ ਹੋਇਆ ਹੋਊ ਵੀ ਬੋਰ ਚ ਮਾਲ ਲਾਉਣ ਲੱਗਿਆ।
ਇਹ ਪੱਟਿਆ ਵੀ ਜਾਂਦਾ ਬੋਰ?
ਨਹੀਂ।
ਨਾ ਜੀ, ਪੱਟ ਪੁੱਟ।
ਜਾਣ ਦੇ, ਜਾਣ ਦੇ ਥੱਲੇ।
ਜਾਣ ਦੇ ਵੀਰੇ ਥੱਲੇ।
ਦੂਆ ਨਾ ਕੀ ਹੁਣ ਥੋੜੀ ਰਹਿ ਗਈ। ਆ ਕੀ ਸੀ?
ਇਹ ਤਾਂ ਜੀ ਉਹ ਸੁਰਾਖ ਨੇ ਫਿਲਟਰ ਦੇ।
ਅੱਛਾ, ਇਹ ਐਂ ਦੇਖਦੇ ਆ।
ਉਹ ਕੁਛ ਗੋਲ ਆ ਜੀ, ਉਹ ਤਾਂ ਉਹੀ ਦਿਸਣਾ। ਮੈਂ ਕਹਿੰਦਾ ਪਿੱਛੇ ਵੀ ਇੱਕ ਕਰੈਕ ਸੀਗਾ ਇਹਦੇ 'ਚ।
ਰੋਕ, ਕਿੰਨਾ ਹੋ ਗਿਆ?
ਥੱਲੇ ਲੱਗ ਗਿਆ।
ਹਾਂਜੀ।
220, 25, 30।
ਕਿੰਨਾ ਹੋ ਗਿਆ ਵੀਰੇ?
ਬਸ ਕੱਟ ਦਿਓ ਜੀ।
ਚਲੋ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਹੁਣ ਆਪਾਂ ਕੈਮਰਾ ਬਾਹਰ ਕੱਢਾਂਗੇ ਤੇ ਕਰਾਉਣਾ ਤੁਹਾਡੀ ਮਿਸਤਰੀ ਨਾਲ ਗੱਲ ਵੀ ਕੀ ਡਿਟੇਲ ਆ, ਕੀ ਰਿਪੋਰਟ ਆ ਬੋਰ ਦੀ। ਚਲੋ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਦੀ ਅਜੇ ਬਸੇਰੀ ਜੀ, ਜ਼ਿਲ੍ਹਾ ਲੁਧਿਆਣਾ।
ਹਾਂਜੀ।
ਇੱਥੇ ਬੋਰ ਚੈੱਕ ਕਰਨਾ ਸੁਰਿੰਦਰਪਾਲ ਸਰਪੰਚ ਦੇ ਜੀ।
ਹਾਂਜੀ।
ਤੇ ਫਾਈਬਰ ਵਾਲਾ ਬੋਰ ਤੀਗਾ, 240 ਵਾਲਾ ਬੋਰ ਤੀਗਾ।
ਹਾਂਜੀ।
ਤੇ 9 ਇੰਚੀ ਬੋਰ ਤੀਗਾ। ਪਾਣੀ ਲੈਵਲ ਆਇਆ ਇੱਥੇ 80 ਫੁੱਟ ਤੇ।
ਠੀਕ ਹੈ ਜੀ।
ਤੇ 80 ਫੁੱਟ, ਮੰਨ ਲਓ 100 ਫੁੱਟ ਤੋਂ ਇਹ ਥੋੜ੍ਹਾ ਜਿਹਾ ਪਾਟਿਆ ਹੋਇਆ ਬੋਰ, ਜਿੱਥੇ ਮੋਟਰ ਚੱਲਦੀ ਸੀ, 100 ਫੁੱਟ ਤੇ ਮੋਟਰ ਚੱਲਦੀ ਤੀ। ਤੇ ਜਦੋਂ ਆਪਾਂ ਨੇ ਸਾਰਾ ਬੋਰ ਚਾਹਿਆ, 120 ਤੋਂ ਫੈਂਟਰ ਚੱਲ ਪਿਆ ਤੀ, 185 ਤੋਂ ਭੜੋਲੀ ਦਾ ਜੋੜ ਛੱਡਿਆ ਹੋਇਆ, ਬਿਲਕੁਲ ਅੱਡ ਹੋਇਆ ਹੋਇਆ ਹੈਗਾ।
ਠੀਕ ਹੈ ਜੀ।
ਉੱਥੇ ਜਿੱਦਾਂ ਦਾ ਲੱਗਿਆ ਬੋਰ, ਉੱਦਾਂ ਦੀ ਰੇਤਾ ਮਾਰਦੀ ਸੀ, ਇਸ ਕਾਰਨ ਜੋੜ ਹੱਲੇ ਕਾਰਨ ਰੇਤਾ ਮਾਰਦੀ ਸੀ।
ਠੀਕ ਹੈ ਜੀ।
ਇਹ ਅਸੀਂ ਕੰਮ ਦੇਖ ਲਿਆ ਤੇ ਵੀ ਇਹ ਕੰਮ ਕਰਨਾ ਬਾਈ, ਸਰਪੰਚ ਸਾਹਿਬ ਨਾਲ ਗੱਲ ਹੋ ਗਈ ਤੇ ਇਹ ਤਕਰੀਬਨ ਪਰਸੋਂ ਚੌਥ ਤੱਕ ਕੰਮ ਕਰਾਂਗੇ।
ਹਾਂਜੀ।
ਬਾਕੀ ਵੀਡੀਓ ਅਸੀਂ ਅੱਗੇ ਦੇਖਦੇ ਹਾਂ, ਉਸ ਹਿਸਾਬ ਨਾਲ ਪਾ ਦਾਂਗੇ। ਤੇ ਹੋਰ ਕੋਈ ਕੰਮ ਕਰਾਉਣਾ ਤੇ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਹੈ ਮੁਖਤਿਆਰ ਸਿੰਘ।
ਹਾਂਜੀ।
ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ 9781754490।
ਠੀਕ ਹੈ ਜੀ।
ਜਿਵੇਂ ਹੋਰ ਕੋਈ ਵੀ ਕੰਮ ਕਰਾਉਣਾ ਹੋਵੇ, ਮੰਨ ਲਓ ਬੋਰ ਚੈੱਕ ਕਰਾਉਣਾ ਹੋਵੇ ਜਾਂ ਕੋਈ ਬੋਰ ਟੁੱਟਿਆ ਹੋਵੇ, ਰੇਤਾ ਮਾਰਦਾ, ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ।
ਠੀਕ ਹੈ ਜੀ।
ਅਸੀਂ ਤੁਹਾਨੂੰ ਜਿਹੜੇ ਹਿਸਾਬ ਨਾਲ ਹੋਊਗੀ ਤਾਂ ਉਸ ਹਿਸਾਬ ਨਾਲ ਦੱਸਦੇ ਹਾਂ। ਕਈ ਵਾਰ ਥੱਲੋਂ ਬੋਰ ਜੇ ਕੋਈ ਟਾਈਮ ਬਾਅਦ ਰੇਤਾ ਚੱਕਦੀ ਹੈ ਤਾਂ ਉਸ ਹਿਸਾਬ ਨਾਲ ਦੱਸਿਆ ਜਾਂਦਾ ਵੀ ਉੱਤੇ ਬਜਰੀ ਪਾ ਕੇ ਜਾਂ ਜਿਵੇਂ ਵੀ ਹੁੰਦਾ, ਉਹ ਵਾਲੇ ਦਾ ਹੱਲ ਹੋ ਜਾਂਦਾ ਉੱਥੇ ਹੀ।
ਠੀਕ ਹੈ।
ਸਾਨੂੰ ਬੋਰ ਚੈੱਕ ਕਰਨ ਦੀ ਵੀ ਨੀ ਲੋੜ ਹੈਗੀ ਜੀ।
ਠੀਕ ਹੈ ਜੀ।
ਸਾਡੇ ਨਾਲ ਸੰਪਰਕ ਕਰੋ। ਧੰਨਵਾਦ ਜੀ।